ਸ਼੍ਰੀ ਹਨੂਮਾਨਗੜ੍ਹੀ ਮੰਦਰ, ਜੀਟੀ ਰੋਡ, ਫਗਵਾੜਾ ਵਿਖੇ ਕੌਮੀ ਸੇਵਕ ਰਾਮਲੀਲਾ ਐਵੰ ਤਿਉਹਾਰ ਕਮੇਟੀ ਦੇ ਪ੍ਰਧਾਨ ਅਰੁਣ ਖੋਸਲਾ ਅਤੇ ਸਮੂਹ ਮੈਂਬਰਾਂ ਵੱਲੋਂ ਵਿਸਾਖੀ ਦੇ ਪਵਿੱਤਰ ਦਿਹਾੜੇ ਦੇ ਉਪਲਕਸ਼ ਵਿੱਚ ਵਿਸ਼ਾਲ ਲੰਗਰ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਧਰਮ ਪਤਨੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਸਮੂਹ ਮੈਂਬਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਬੜੇ ਹੀ ਆਦਰ ਸਹਿਤ ਲੰਗਰ ਛਕਾਇਆ ਗਿਆ, ਉੱਥੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਅਤੇ ਪ੍ਰਧਾਨ ਅਰੁਣ ਖੋਸਲਾ ਨੇ ਸਮੂਹ ਇਲਾਕਾ ਵਾਸੀਆਂ ਨੂੰ ਵਿਸਾਖੀ ਦੇ ਤਿਉਹਾਰ ਦੀਆਂ ਵਧਾਈਆਂ ਦਿੱਤੀਆਂ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਮੇਟੀ ਮੈਂਬਰ ਮੌਜੂਦ ਸਨ।
ਅੱਜ ਬਹੁਤ ਹੀ ਸ਼ੁਭ ਦਿਹਾੜਾ ਆ ਵਿਸਾਖੀ ਦਾ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਹਨੂਮਾਨਗੜ੍ਹੀ ਮੰਦਿਰ 'ਚ ਲੰਗਰ ਲੱਗਿਆ ਹੋਇਆ ਹੈ ਜਲੇਬੀਆਂ ਦਾ, ਪਕੌੜਿਆਂ ਦਾ। ਇਹ ਮੰਦਿਰ ਕਮੇਟੀ ਦੇ ਬਹੁਤ ਹੀ ਅੱਛਾ ਉਪਰਾਲਾ ਆ। ਸਾਰੇ ਜਣੇ, ਮੇਅਰ ਸਾਹਿਬ, ਇਹਨਾਂ ਦੀ ਪੂਰੀ ਟੀਮ ਬਹੁਤ ਸੇਵਾ ਕਰਦੀ ਹੈ। ਇੱਥੇ ਰੋਜ਼ ਲੰਗਰ ਲੱਗਦਾ ਆ ਔਰ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਇਹ ਕਮੇਟੀ ਹੋਰ ਅੱਛੇ ਕੰਮ ਕਰੇ ਸਮਾਜ ਦੇ ਲਈ। ਪਹਿਲਾਂ ਵੀ ਕਰਦੇ ਆ ਔਰ ਪਰਮਾਤਮਾ ਇਹਨਾਂ ਨੂੰ ਇੰਨਾ ਬਲ ਬਖਸ਼ੇ ਕਿ ਹੋਰ ਵੀ ਅੱਛੇ ਕੰਮ ਕਰਨ। ਮੇਰੇ ਵੱਲੋਂ ਵਿਸਾਖੀ ਦੀਆਂ, ਖਾਲਸਾ ਸਿਰਜਣਾ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਅੱਜ ਕੌਮੀ ਸੇਵਾ ਰਾਮਲੀਲਾ ਤਿਉਹਾਰ ਕਮੇਟੀ ਵੱਲੋਂ ਜੋ 2 ਸਾਲ ਤੋਂ ਸਾਡਾ ਉਪਰਾਲਾ ਹੈ, ਇੱਥੇ ਲੰਗਰ ਲਗਾਤਾਰ ਚੱਲ ਰਿਹਾ ਮੰਗਲਵਾਰ ਤੇ ਸ਼ਨੀਵਾਰ। ਸਾਡਾ ਮੇਨ ਵਿਸ਼ਾ ਇਹ ਆ ਵੀ ਸਮਾਜ ਦੀ ਸੇਵਾ ਕਰਨੀ, ਕਿਸੇ ਜ਼ਰੂਰਤਮੰਦ ਭੈਣ ਦੀ ਸ਼ਾਦੀ ਹੋਵੇ, ਉਹ ਅਸੀਂ ਇੱਥੇ ਕੌਮੀ ਸੇਵਾ ਰਾਮਲੀਲਾ ਤਿਉਹਾਰ ਕਮੇਟੀ ਵੱਲੋਂ ਕਰਾਉਂਦੇ ਆ। ਅੱਜ ਮੈਡਮ ਅਨੀਤਾ ਸੋਮਪ੍ਰਕਾਸ਼ ਜੀ, ਜੋ ਸੰਗਰਾਂਦ ਹੈ, ਵਿਸਾਖੀ ਦਾ ਤਿਉਹਾਰ ਹੈ, ਹਨੂਮਾਨਗੜ੍ਹੀ ਮੰਦਰ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਸਾਰੇ ਪਾਤਰ ਜਿੰਨੇ ਵੀ ਆ ਮੈਨੇਜਮੈਂਟ ਨੂੰ ਆਸ਼ੀਰਵਾਦ ਦੇਣ ਆਏ ਆ। ਅਸੀਂ ਮੈਡਮ ਜੀ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਨੂੰ ਲਗਾਤਾਰ ਇੱਥੇ ਆਸ਼ੀਰਵਾਦ ਦਿੱਤਾ। ਮੰਗਲਵਾਰ ਵੀ ਜਦੋਂ ਲੰਗਰ ਲੱਗਦਾ, ਉਦੋਂ ਵੀ ਆਉਂਦੇ ਆ। ਅੱਜ ਬਹੁਤ ਵੱਡਾ ਜਿਹੜਾ ਤਿਉਹਾਰ ਆ ਵਿਸਾਖੀ ਦਾ, ਮੈਂ ਆਪਣੇ ਵੱਲੋਂ, ਮੈਡਮ ਅਨੀਤਾ ਸੋਮ, ਨਿੱਕੀ ਭੈਣ ਜੀ ਵੀ ਨਾਲ ਆਏ ਆ ਔਰ ਬਹੁਤ ਬਹੁਤ ਸਾਡੇ ਮੰਤਰੀ ਸ੍ਰੀ ਸੋਮ ਪ੍ਰਕਾਸ਼ ਜੀ ਕੈਂਥ, ਉਹਨਾਂ ਦਾ ਵੀ ਆਸ਼ੀਰਵਾਦ ਆ ਸਾਨੂੰ। ਅੱਜ ਅਸੀਂ ਮੰਦਰ ਕਮੇਟੀ ਜਿਹੜੀ ਕੌਮੀ ਸੇਵਾ ਰਾਮਲੀਲਾ, ਬਲਰਾਮ ਜੀ ਆ, ਸਾਡੇ ਸਰਪ੍ਰਸਤ ਸ਼ਾਮ ਲਾਲ ਜੀ, ਬਾਂਸਲ ਜੀ, ਪ੍ਰਭਾਤ ਜੀ, ਬਿੱਲੂ ਜੀ, ਮੁਕੇਸ਼ ਜੀ, ਸਾਰੀ ਸਾਡੀ ਜਿਹੜੀ ਟੀਮ ਆ, ਅਸੀਂ ਆਪਣੇ ਵੱਲੋਂ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ, ਸੰਗਰਾਂਦ ਦੀਆਂ ਵਧਾਈਆਂ ਅਤੇ ਵਿਸਾਖੀ ਦੀਆਂ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।